ਸਿੱਖ ਯੂਥ ਫਾਊਂਡੇਸ਼ਨ ਵੱਲੋਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰਜੌਰੀ ਗਾਰਡਨ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਵਿਸ਼ੇਸ਼ ਗੁਰਮਤਿ ਸਮਾਗਮ ਕਰਵਾਏ ਗਏ। ਇਸ ਮੌਕੇ ਬੱਚਿਆਂ ਨੇ ਕੀਰਤਨ ਗਾਇਨ ਕੀਤਾ। ਇਸ ਮੌਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਦਿੱਲੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਜਸਪ੍ਰੀਤ ਸਿੰਘ ਕਰਮਸਰ ਅਤੇ ਫਾਊਂਡੇਸ਼ਨ ਦੇ ਨੁਮਾਇੰਦਿਆਂ ਨੇ ਸ਼ਮੂਲੀਅਤ ਕੀਤੀ। ਇਸ ਉਪਰਾਲੇ ਲਈ ਫਾਊਂਡੇਸ਼ਨ ਤੇ ਪ੍ਰਬੰਧਕੀ ਕਮੇਟੀ ਦੀ ਸ਼ਲਾਘਾ ਵੀ ਕੀਤੀ ਗਈ।
ਦੇਖੋ, ਮੈਂ ਸਮਝਦਾ ਕਿ ਸਿੱਖ ਯੂਥ ਫਾਊਂਡੇਸ਼ਨ ਜਿਹੜੀ ਹੈ ਅੱਜ ਦੀ ਡੇਟ 'ਚ ਰਜੌਰੀ ਗਾਰਡਨ ਦੀ ਗੁਰਦੁਆਰਾ ਸਾਹਿਬ ਦੀ ਰੀੜ੍ਹ ਦੀ ਹੱਡੀ ਹੈ। ਜਿਹੜਾ ਕੰਮ ਪ੍ਰਬੰਧਕਾਂ ਨੂੰ ਕਰਨਾ ਚਾਹੀਦਾ ਹੈ, ਗੁਰੂ ਘਰ ਦੀਆਂ ਸਿੰਘ ਸਭਾਵਾਂ ਨੂੰ ਕਰਨਾ ਚਾਹੀਦਾ ਇਲਾਕਿਆਂ ਦੀਆਂ, ਉਹ ਅੱਜ ਕੰਮ ਇਹੋ ਜਿਹੇ ਯੂਥ ਕਰ ਰਹੇ ਆ ਔਰ ਬਹੁਤ ਸ਼ਲਾਘਾਯੋਗ ਕੰਮ ਕਰ ਰਹੇ ਆ। ਸਮੁੱਚੀ ਟੀਮ ਸਰਦਾਰ ਹਰਨੇਕ ਸਿੰਘ ਜੀ ਉਹਨਾਂ ਦੇ ਨਾਲ ਅਗਵਾਈ ਕਰਦੇ ਆ। ਸਮੁੱਚੀ ਟੀਮ ਨੇ ਮਿਲ ਕੇ ਜਿਹੜੇ ਉਪਰਾਲੇ ਕੀਤੇ ਨੇ ਇੱਥੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਨ ਦਾ, ਗੁਰੂ ਇਤਿਹਾਸ ਦੇ ਨਾਲ ਜੋੜਨ ਦਾ, ਔਰ ਅੱਜ ਆ ਕੇ ਇੰਨੀ ਖੁਸ਼ੀ ਹੋਈ ਹੈ ਕਿ ਜਿਹੜੇ ਇਸ ਫਾਊਂਡੇਸ਼ਨ ਦੇ ਬੱਚੇ ਨੇ ਉਹਨਾਂ ਨੇ ਇੰਨੇ ਵਧੀਆ ਤਰੀਕੇ ਦੇ ਨਾਲ ਜਿਹੜਾ ਇੱਥੇ ਕੀਰਤਨ ਕੀਤਾ। ਵਾਕਈ ਇਸ ਤਰ੍ਹਾਂ ਲੱਗਦਾ ਸੀ ਕਿ ਕਿਸੇ ਵੱਡੇ ਪ੍ਰੋਫੈਸ਼ਨਲਸ ਜਿਸ ਤਰ੍ਹਾਂ ਗਾਇਨ ਕਰਦੇ ਨੇ, ਉਸ ਦੇ ਹਿਸਾਬ ਨਾਲ ਬੱਚਿਆਂ ਨੇ ਇੱਥੇ ਕੀਰਤਨ ਕੀਤਾ ਔਰ ਵੱਡੇ ਵੱਡੇ ਰਾਗੀ ਜਿਸ ਤਰੀਕੇ ਦੇ ਨਾਲ ਕੀਰਤਨ ਕਰਦੇ ਨੇ। ਸੋ ਇਹ ਇੱਕ ਪ੍ਰੇਰਨਾ ਔਰ ਇੱਕ ਜਿਹੜੀ ਸਿੱਖਿਆ ਦਿੱਤੀ ਜਾ ਰਹੀ ਹੈ, ਇਹ ਬਹੁਤ ਸ਼ਲਾਘਾਯੋਗ ਹੈ ਔਰ ਇਹਦੀ ਲੋੜ ਹੈ ਕਿ ਘਰ ਘਰ ਦੇ ਵਿੱਚ ਇਹ ਸੁਨੇਹਾ ਆਪਾਂ ਲੈ ਕੇ ਜਾ ਸਕੀਏ, ਹਰ ਇਲਾਕੇ ਦੀ ਸਿੰਘ ਸਭਾਵਾਂ ਇਸ ਤਰ੍ਹਾਂ ਅੱਗੇ ਵੱਧ ਚੜ੍ਹ ਕੇ ਕਰ ਸਕਣ। ਔਰ ਤਾਂ ਹੀ ਹੁੰਦਾ ਹੈ ਕਿ ਜਿਸ ਵਕਤ ਪ੍ਰਬੰਧਕ ਇਹਨਾਂ ਦਾ ਸਾਥ ਦੇਣ ਔਰ ਇੱਥੇ ਦੇ ਜਿਹੜੇ ਜਨਰਲ ਸਕੱਤਰ ਨੇ ਸਰਦਾਰ ਮਨਜੀਤ ਸਿੰਘ ਜੀ ਖੰਨਾ ਜੀ, HS Bhatia ਜੀ, ਰਾਜਾ ਜੀ, ਇਹ ਸਾਰੀ ਜਿਹੜੀ ਸਮੁੱਚੀ ਟੀਮ ਹੈ ਇਹਨਾਂ ਨੇ ਬੜਾ ਸਹਿਯੋਗ ਦਿੱਤਾ ਹੋਇਆ ਹੈ ਔਰ ਸਾਰੇ ਮਿਲ ਕੇ ਜਿਹੜਾ ਕੰਮ ਕਰ ਰਹੇ ਨੇ। ਅੱਜ ਮੈਂ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਦੇ ਦਿਨ ਦੇ ਵਿੱਚ ਇਹੋ ਜਿਹੇ ਬੱਚੇ ਜਿਸ ਵਕਤ ਸ਼ਹਾਦਤਾਂ ਕੀਰਤਨ ਕਰ ਰਹੇ ਹੋਣ, ਦਿਲ ਨੂੰ ਬਹੁਤ ਖੁਸ਼ੀ ਹੁੰਦੀ ਹੈ।
ਦਸਵੇਂ ਪਾਤਸ਼ਾਹ ਨੇ ਜਿਸ ਤਰ੍ਹਾਂ ਸਾਰਾ ਸਰਬੰਸ ਸਿੱਖ ਕੌਮ ਦੇ ਵਾਸਤੇ ਵਾਰ ਦਿੱਤਾ, ਉਹਨਾਂ ਸ਼ਹਾਦਤਾਂ ਦੇ ਦਿਹਾੜਿਆਂ ਨੂੰ ਯਾਦ ਰੱਖਣ ਵਾਸਤੇ ਔਰ ਆਪਣੇ ਬੱਚਿਆਂ ਨੂੰ ਦੱਸਣ ਦੇ ਵਾਸਤੇ, ਬੱਚਿਆਂ ਨੂੰ ਸਾਡੇ ਸਿੱਖ ਇਤਿਹਾਸ ਤੋਂ ਜਾਣੂ ਕਰਾਉਣ ਵਾਸਤੇ ਬਹੁਤ ਵਧੀਆ ਉਪਰਾਲਾ ਇੱਕ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਕੀਤੇ ਜਾ ਰਹੇ ਨੇ। ਔਰ ਖਾਸ ਕਰਕੇ ਰਜੌਰੀ ਗਾਰਡਨ, ਜੋ ਇੱਕ ਦਿੱਲੀ ਦੀ ਕਹਿੰਦੀ ਕਹਾਂਦੀ ਬੜੀ ਫੇਮਸ ਸੰਸਥਾ ਹੈ, ਫੇਮਸ ਸਿੰਘ ਸਭਾ ਹੈ, ਉਹਨਾਂ ਦੇ ਵਿੱਚੋਂ ਸਿੱਖ ਯੂਥ ਫਾਊਂਡੇਸ਼ਨ ਦੇ ਜਿਹੜੇ ਮੇਰੇ ਵੀਰ ਨੇ ਨੌਜਵਾਨ, ਇਹਨਾਂ ਨੇ ਵੀ ਬੀੜਾ ਚੁੱਕਿਆ ਕਿ ਆਪਣੀ ਆਉਣ ਵਾਲੀ ਨਸਲ, ਆਉਣ ਵਾਲੀ ਪਨੀਰੀ ਨੂੰ ਕਿਸ ਤਰ੍ਹਾਂ ਆਪਾਂ ਸਿੱਖ ਯੂਥ ਦੇ ਸਿੱਖ ਇਤਿਹਾਸ ਦੇ ਨਾਲ ਜੋੜ ਕੇ ਰੱਖੀਏ। ਉਹਨਾਂ ਦੇ ਨੂੰ ਇਕੱਠੇ ਕਰਕੇ ਬੱਚਿਆਂ ਨੂੰ ਹਰ ਸਾਲ ਸਾਰਾ ਸਾਲ ਇਹ ਪ੍ਰੋਗਰਾਮ ਕਰਾਉਂਦੇ ਰਹਿੰਦੇ ਨੇ। ਅੱਜ ਇਹ ਉਚੇਚੇ ਤੌਰ 'ਤੇ ਇਹਨਾਂ ਸ਼ਹਾਦਤਾਂ ਦੇ ਦਿਹਾੜਿਆਂ 'ਤੇ ਇਹ ਪ੍ਰੋਗਰਾਮ ਕਰਾ ਰਹੇ ਨੇ। ਮੈਂ ਇਹਨਾਂ ਨੂੰ ਜਿੱਥੇ ਤੇ ਇਸ ਗੱਲ ਦਾ ਧੰਨਵਾਦੀ ਹਾਂ, ਉੱਥੇ ਮੈਂ ਬੱਚਿਆਂ ਨੂੰ ਬੇਨਤੀ ਕਰਦਾ, ਗੁਰੂ ਸਾਹਿਬਾਂ ਨੇ ਸਾਰਾ ਸਰਬੰਸ ਅੱਜ ਦੇ ਦਿਨਾਂ ਦੇ ਵਿੱਚ ਸਾਡੇ ਉੱਪਰੋਂ ਵਾਰਤਾ ਅਤੇ ਸਾਨੂੰ ਅੱਗੇ ਆਪਣੇ ਸਰਬੰਸ ਨੂੰ ਆਪਣੇ ਸਿੱਖ ਇਤਿਹਾਸ ਨੂੰ, ਆਪਣੀ ਕੌਮ ਨੂੰ ਹੋਰ ਜ਼ਿਆਦਾ ਬੁਲੰਦੀਆਂ 'ਤੇ ਲਿਜਾਣ ਵਾਸਤੇ ਇਹਨਾਂ ਦਿਹਾੜਿਆਂ ਦੇ ਵਿੱਚ ਆਉਣਾ ਜ਼ਰੂਰੀ ਹੈ ਔਰ ਇਹਨਾਂ ਦਿਹਾੜਿਆਂ ਦੇ ਇਤਿਹਾਸ ਨੂੰ ਸੁਣਨਾ ਜ਼ਰੂਰੀ ਹੈ। ਸੁਣਨਾ ਇਸ ਲਈ ਜ਼ਰੂਰੀ ਹੈ ਕਿਉਂਕਿ ਬੱਚਿਆਂ ਨੂੰ ਪਤਾ ਲੱਗੇ ਕਿ ਸਿੱਖੀ ਦੇ ਵਿੱਚ ਅਡੋਲਤਾ ਕਿੱਦਾਂ ਕਾਇਮ ਰਵੇ, ਅਸੀਂ ਡੋਲੀਏ ਨਾ। ਬੱਚੇ ਡੋਲੇ ਨਹੀਂ, ਬੱਚੇ ਜਿੱਤ ਕੇ ਗਏ। ਜੇ ਬੱਚੇ ਡੋਲ ਜਾਂਦੇ, ਸਾਡਾ ਅੱਜ ਇਤਿਹਾਸ ਕੁਝ ਹੋਰ ਹੋਣਾ ਸੀ। ਇਹੀ ਬੱਚਿਆਂ ਨੂੰ ਸਮਝਾਉਣਾ ਜ਼ਰੂਰੀ ਹੈ ਕਿ ਅਸੀਂ ਸਿੱਖੀ ਤੋਂ ਨਾ ਡੋਲੀਏ, ਭਾਵੇਂ ਕੁਝ ਵੀ ਵਾਰਨਾ ਪੈ ਜਾਏ ਸਾਨੂੰ।
ਜਿਸ ਤਰ੍ਹਾਂ ਜੀ ਸਾਰੀ ਸੰਗਤ ਜਾਣਦੀ ਹੈਗੀ ਹੈ ਕਿ 21 ਤਰੀਕ ਤੋਂ ਲੈ ਕੇ 27 ਤਰੀਕ ਤੱਕ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੈਗਾ। ਉਸੇ ਨੂੰ ਮੁੱਖ ਰੱਖਦੇ ਹੋਏ ਸਿੱਖ ਯੂਥ ਫਾਊਂਡੇਸ਼ਨ ਤੇ ਸਿੰਘ ਸਭਾ ਰਜੌਰੀ ਗਾਰਡਨ ਪ੍ਰਬੰਧਕ ਕਮੇਟੀ ਨੇ ਮਿਲ ਕੇ ਉਪਰਾਲਾ ਕੀਤਾ ਹੈ ਜੀ। ਅਸੀਂ ਆਈਆਂ ਸੰਗਤਾਂ ਜੋ ਅੱਜ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਦਾ ਬੜਾ ਉਤਸ਼ਾਹ ਹੈਗਾ ਤੇ ਨਾਲ ਇੱਕ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਜੋ ਇਹ ਹਫਤੇ ਹੈਗੇ ਨੇ, ਉਹਨਾਂ ਨੂੰ ਬਿਲਕੁਲ ਸਾਦਗੀ ਨਾਲ ਮਤਲਬ ਰੱਖੀਏ ਕਿ ਅਸੀਂ ਲੋਕ ਕ੍ਰਿਸਮਸ ਤੇ ਡਾਇਵਰਟ ਹੋ ਗਏ ਹੈਗੇ ਆ, ਪਰ ਆਪਾਂ ਜੋ ਸਾਡਾ ਮੇਨ ਜਿਹੜਾ ਫੋਕਸ ਹੋਣਾ ਚਾਹੀਦਾ ਹੈਗਾ ਕਿ ਜੋ ਸਾਹਿਬਜ਼ਾਦਿਆਂ ਨੇ ਸਾਡੇ ਵਾਸਤੇ ਬਲੀਦਾਨ ਦਿੱਤਾ ਹੈਗਾ, ਉਸੇ ਨੂੰ ਅਸੀਂ ਜ਼ਾਇਆ ਕਰ ਰਹੇ ਹਾਂ ਮੇਰੇ ਹਿਸਾਬ ਨਾਲ। ਤੇ ਮੈਂ ਬੱਚਿਆਂ ਨੂੰ, ਜੋ ਸਾਡੇ ਸਿੱਖ ਯੂਥ ਫਾਊਂਡੇਸ਼ਨ ਦੇ ਵੋਲੰਟੀਅਰ ਹੈਗੇ ਨੇ, ਉਹਨਾਂ ਨੇ ਵੀ ਅੱਜ ਇੱਥੇ ਕੀਰਤਨ ਦਰਬਾਰ ਵਿੱਚ ਪਾਰਟਿਸਿਪੇਟ ਕੀਤਾ ਹੈ। ਬੱਚਿਆਂ ਨੇ, 30 ਤੋਂ 40 ਬੱਚੇ ਹੈਗੇ ਸੀ ਜਿਨ੍ਹਾਂ ਨੇ ਇਹ ਸਾਰੇ ਪ੍ਰੋਗਰਾਮ ਹਿੱਸਾ ਲਿੱਤਾ ਹੈ। ਤੇ ਮੈਂ ਆਪਣੇ ਵੀਰਾਂ ਨੂੰ, ਪ੍ਰਬੰਧਕ ਕਮੇਟੀ ਦੇ ਸਾਰੇ ਜਿਹੜੇ ਅਹੁਦੇਦਾਰ ਹੈਗੇ ਨੇ, ਹਰਮਨਜੀਤ ਸਿੰਘ ਜੀ, ਮਨਜੀਤ ਸਿੰਘ ਖੰਨਾ ਜੀ, ਪ੍ਰੀਤ ਪ੍ਰਤਾਪ ਸਿੰਘ ਜੀ ਭਾਟੀਆ ਜੀ, ਇਹਨਾਂ ਸਭ ਦਾ ਦਿਲ ਦੀ ਗਹਿਰਾਈ ਧੰਨਵਾਦ ਕਰਦਾ ਜਿਨ੍ਹਾਂ ਨੇ।